ਨੇ ਉਹੋ ਹੀ ਕਰਨਾ ਜੋ ਉਹਦੀ ਨੌਕਰੀ ਦੇ ਡੈਕੋਰਮ ਨੇ ਉਹਨੂੰ ਕਹਿਣਾ।
ਹੂੰ
ਉੱਥੇ ਕਿਤੇ ਨਾ ਕਿਤੇ ਡੈਮੋਕ੍ਰੇਸੀ ਦੇ ਵਿੱਚ ਤਿੰਨ ਚੀਜ਼ਾਂ ਬੜੀਆਂ ਇੰਪੋਰਟੈਂਸ ਰੱਖਦੀਆਂ ਨੇ। ਇੱਕ ਤੇ ਡੈਮੋਕ੍ਰੇਸੀ ਨੇ ਸਾਇੰਟੀਫਿਕ ਰੀਜ਼ਨ ਦੇਣਾ ਕਿ ਅਸੀਂ ਕਿਉਂ ਪਾਣੀ ਦੇ ਉੱਤੇ ਇਹ ਹੱਲ ਚਾਹੁੰਦੇ ਆ।
ਠੀਕ ਹੈ।
ਦੂਸਰਾ ਭਾਵਾਤਮਕ, ਕਿਉਂਕਿ ਪੰਜਾਬ ਦੀ ਭਾਵਨਾ ਜੁੜੀ ਹੋਈ ਹੈ ਇਸ ਪਾਣੀ ਦੇ ਨਾਲ।
ਠੀਕ ਹੈ।
ਤੇ ਤੀਸਰਾ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਸਾਡਾ ਡਿੱਗਦਾ ਹੋਇਆ ਪਾਣੀ ਦਾ ਲੈਵਲ।
ਹੂੰ
ਹੁਣ ਬਿਊਰੋਕਰੇਟ ਜਿਹੜੇ ਨੇ, ਕਿੰਨੇ ਕੁ ਜੱਟਾਂ ਦੀਆਂ ਪੈਲੀਆਂ ਜਾਂ ਜ਼ਿਮੀਂਦਾਰਾਂ ਦੀਆਂ, ਸੌਰੀ ਮੈਂ ਜੱਟ ਵਰਡ ਬੋਲਿਆ, ਮਾਫੀ ਚਾਹੁੰਦਾ, ਖਿਮਾ ਚਾਹੁੰਦਾ, ਲੇਕਿਨ ਅਮੂਮਨ ਪੰਜਾਬ 'ਚ ਬੋਲਿਆ ਜਾਂਦਾ ਜ਼ਿਮੀਂਦਾਰ ਨੂੰ, ਚਾਹੇ ਉਹ ਕਿਸੇ ਵੀ ਬਰਾਦਰੀ ਦਾ ਹੋਵੇ।
ਠੀਕ ਹੈ। ਠੀਕ ਹੈ।
ਜ਼ਿਮੀਂਦਾਰ ਦੀ ਪੈਲੀ ਦੇ ਵੱਟਾਂ ਦੇ ਖਲੋ ਕੇ ਕਿੰਨਾ ਕੁ ਕਿਸੇ ਅਫਸਰ ਨੂੰ ਪਤਾ ਬਈ ਬਈ ਉਹ ਅਫਸਰ ਨੂੰ ਪਤਾ ਵਾ ਕਿ ਇਸ ਪੈਲੀ ਦੇ ਵਿੱਚ ਜੇ ਝੋਨਾ ਲਾਉਂਦੇ ਆ ਤੇ ਕਿੰਨੀ ਕਿੰਨਾ ਪਾਣੀ ਲੱਗਣ ਦੇ ਨਾਲ ਕਿੰਨਾ ਝੋਨਾ ਨਿਕਲਦਾ ਤੇ ਕਿੰਨੀ ਕਿੰਨੀ ਕਿੱਦਾਂ ਵੱਤਰ ਲੈ ਕੇ ਆਉਣੀ ਪੈਲੀ ਦੀ।
ਹੂੰ ਹੂੰ
ਅਫਸਰਾਂ ਨੇ ਤੇ ਗੱਲ ਕਰਨੀ ਆ ਕਿੰਨਾ ਪਾਣੀ ਆਇਆ, ਕਿੰਨਾ ਪਾਣੀ ਗਿਆ। ਪੰਜਾਬ ਦੀ ਜ਼ਰੂਰਤ ਜਿਹੜੀ ਹੈ ਨਾ, ਉਹ ਪੂਰੀ ਨਹੀਂ ਹੋਣ ਡਈ। ਜੇ ਤੁਸੀਂ S Y L ਦੀ ਗੱਲ ਕਰੋ ਨਾ, ਅੱਜ ਪੁਰਾਣੀਆਂ ਪਾਰਟੀਆਂ ਇਤਿਹਾਸ ਤੋਂ ਭੱਜ ਨਹੀਂ ਸਕਦੀਆਂ।
ਹੂੰ
ਪੰਦਰਾਂ ਅਗਸਤ ਉੱਨੀ ਸੌ ਛਿਆਸੀ ਨੂੰ S Y L ਬਣਾ ਕੇ ਉਹਨੂੰ ਆਪਰੇਸ਼ਨ 'ਚ ਲਿਆਉਣ ਦਾ ਵਾਅਦਾ ਕੀਤਾ ਸੀਗਾ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ।
ਠੀਕ ਹੈ।
ਲੇਕਿਨ ਉਦੋਂ ਵੀ ਇੰਨਾ ਵਿਰੋਧ ਸੀਗਾ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਣਾਂ ਦਾ ਕਤਲ ਕਰ ਦਿੱਤਾ ਗਿਆ, ਉਹਨਾਂ ਨੂੰ ਦੂਜੇ ਲਫ਼ਜ਼ਾਂ 'ਚ ਇਹ ਕਹਿ ਦਈਏ ਕਿ ਸ਼ਹੀਦ ਕਰ ਦਿੱਤਾ ਗਿਆ।
ਹੂੰ
ਲੇਕਿਨ ਅਲਗਾਵਵਾਦੀ ਲੋਕ ਤਾਂ ਉਦੋਂ ਵੀ ਸਾਡੇ ਸਾਹਮਣੇ ਆਏ ਸੀ ਜਦੋਂ ਉੱਨੀ ਸੌ ਤਿਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਪਾਇਆ ਗਿਆ ਸੀਗਾ, ਉਹ 'ਚ ਵੀ ਪਾਣੀਆਂ ਦਾ ਮੁੱਦਾ ਇੱਕ ਬੜਾ ਹਾਈਲਾਈਟ ਕੀਤਾ ਗਿਆ ਸੀਗਾ।
ਠੀਕ ਹੈ।
ਲੇਕਿਨ ਅਲਗਾਵਵਾਦੀ ਲੋਕਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕੀਤਾ। ਸੋ ਅੱਜ ਸਭ ਤੋਂ ਵੱਡੀ ਜਿਹੜੀ ਗੱਲ, ਮੈਂ ਦੋਨਾਂ ਸਟੇਟਸ ਦੇ ਮੁੱਖ ਮੰਤਰੀਆਂ ਨੂੰ ਇੱਕ ਚੀਜ਼ ਦੀ ਤੇ ਮੈਂ ਵਧਾਈ ਦਿੰਦਾ ਕਿ ਇਹ ਦੋਨੋਂ ਬਾਹਰ ਨਿਕਲੇ ਨੇ, ਇੱਕ ਸਹਿਮਤੀ ਦੇ ਨਾਲ ਨਿਕਲੇ ਨੇ।
ਹੂੰ
ਹੁਣ ਸਹਿਮਤੀ ਜਿਹੜੀ ਹੁੰਦੀ ਆ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਦੇ ਕੋਲ ਤੇ ਪਾਣੀ ਓਨਾ ਨਹੀਂ ਹੈਗਾ ਜਿੰਨਾ ਪਾਣੀ ਪੰਜਾਬ ਨੂੰ ਚਾਹੀਦਾ।
ਠੀਕ ਹੈ। ਹੂੰ
ਰਿਪੇਰੀਅਨ ਹੁੰਦਾ ਪ੍ਰਿੰਸੀਪਲ ਆ, ਦੇਖੋ ਰਿਪੇਰੀਅਨ ਪ੍ਰਿੰਸੀਪਲ ਹੁੰਦਾ, ਪਰ ਜਦੋਂ ਉਹਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਂਦਾ ਤੇ ਫਿਰ ਉਹ ਲਾਅ ਦੀ ਧਾਰਾ ਦੇ ਵਿੱਚ ਆ ਜਾਂਦਾ।
ਹੂੰ
ਉਹਦੇ ਵਿੱਚ ਤਾਂ ਪੰਜਾਬ ਆਲਰੇਡੀ ਹਾਰ ਚੁੱਕਿਆ ਸੀਗਾ। ਤੁਸੀਂ ਅੱਜ ਦੇਖੋ ਨਾ ਕਿ ਪੰਜਾਬ ਨੇ ਜੇ ਆਪਣਾ ਪੱਖ ਰੱਖਿਆ ਤੇ ਪੰਜਾਬ ਦਾ ਪੱਖ ਇੰਨਾ ਸਟਰੋਂਗ ਨਹੀਂ ਸੀ।
ਠੀਕ ਹੈ। ਹੂੰ ਜੀ ਨਹੀਂ, ਪਰ ਗੱਲ ਤਾਂ ਇਹੀ ਹੋਏਗੀ ਨਾ, ਤੁਸੀਂ ਦੇਖੋ, ਨਹੀਂ ਮੀਟਿੰਗ ਤਾਂ ਹੋਏਗੀ ਨਾ।
ਵਿਜ਼ਨ, ਇਹਦੇ 'ਚ ਵਿਜ਼ਨ ਚਾਹੀਦਾ।
ਮੈਂ ਕਹਿੰਦਾ ਮੈਂ ਕਿਸੇ ਗੱਲ ਦੇ ਉੱਤੇ ਇੱਕ ਪਰਸੈਂਟ ਵੀ ਸਹਿਮਤ ਨਾ ਹੋਵਾਂ, ਮੀਟਿੰਗ ਹੋਏਗੀ ਕਿ ਨਹੀਂ ਹੋਏਗੀ?
ਆਓ ਇਹਦੇ ਇਹਦੇ ਹਾਂ, ਨਹੀਂ ਨਹੀਂ, ਦੇਖੋ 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 ਫੈਡਰਲ ਸਟਰਕਚਰ ਦੀ ਹੈਲਪ ਲਈ ਜਾ ਸਕਦੀ ਆ ਆਪਣੇ ਜਿਹੜਾ ਸਟੇਟ ਸਟਰਕਚਰ ਦੇ ਵਿੱਚ ਇਰੀਗੇਸ਼ਨ ਸਿਸਟਮ ਨੂੰ ਸਟਰੋਂਗ ਕਰਨ ਵਾਸਤੇ।
ਫਿਰ ਤਾਂ ਦੂਜੀ ਧਿਰ ਦੇ ਹੱਕ ਦੇ ਵਿੱਚ ਹੋ ਗਿਆ ਜੀ। ਹੂੰ
ਤੁਸੀਂ ਇੱਕ ਬੰਨੇ ਤਾਂ ਇਰੀਗੇਸ਼ਨ ਸਿਸਟਮ ਨੂੰ, ਯਾਨੀ ਕਿ ਪਾਣੀ ਨੂੰ, ਸਿੰਚਾਈ ਨੂੰ ਪੈਲੀਆਂ ਤੱਕ ਪਹੁੰਚਾਉਣ ਵਾਸਤੇ ਉਸ ਸਟਰਕਚਰ ਦੇ ਉੱਤੇ ਤਾਂ ਕੰਮ ਕਰਦੇ ਨਹੀਂ ਪਏ।
ਦੋ ਦੋ ਦੋਵੇਂ ਡਿਫਰੈਂਟ ਇਸ਼ੂ ਹੈ ਨਾ ਜੋਸ਼ੀ, ਡਿਫਰੈਂਟ ਇਸ਼ੂ ਆਪਾਂ ਮਿਕਸ ਨਾ ਨਾ ਕਰੀਏ।
ਤੇ ਤੁਸੀਂ ਇਹ ਕਹਿੰਦੇ ਪਏ ਹੋ ਇਸ਼ੂ ਨਹੀਂ ਹੈ।
ਮੈਂ ਜੀ।
ਨਹੀਂ, ਤੁਸੀਂ ਮੈਨੂੰ ਬੋਲਣ ਦਿਓ। ਦੇਖੋ ਗੌਰਵ ਜੀ, ਇਹ ਇੱਕ ਦੂਜੇ ਤੇ ਡਿਪੈਂਡ ਹੋਣ ਵਾਲਾ ਇਸ਼ੂ ਆ। ਅੱਜ ਪੰਜਾਬ ਦੇ ਵਿੱਚ ਮਾਈਕਰੋ ਇਰੀਗੇਸ਼ਨ ਸਿਸਟਮ ਹੁੰਦਾ, ਪੌਂਡਸ ਬਣਾ ਕੇ ਇਹਦੇ ਤੇ ਸਬਸਿਡੀਆਂ ਵੀ ਹੈਗੀਆਂ ਨੇ, ਠੀਕ ਹੈ, ਪੌਂਡਸ ਬਣਾ ਕੇ ਪਾਣੀ ਨੂੰ ਕਿੱਦਾਂ ਰੱਖ ਰਖਾਵ ਕੀਤਾ ਜਾਂਦਾ।
ਜੀ ਹੂੰ
ਔਰ ਦੂਸਰੀ ਗੱਲ ਸਭ ਤੋਂ ਵੱਡੀ ਇਹ 'ਚ ਕਿ ਇੱਕ ਵਿਜ਼ਨ ਆ ਕਿ ਅਸੀਂ ਇਹਦਾ ਹੱਲ ਇਸ ਤਰ੍ਹਾਂ ਕਰੀਏ ਕਿ ਸਾਡਾ ਪਾਣੀ ਨਾ ਤੇ ਵੇਸਟ ਹੋਵੇ। ਇਹਦੇ ਵਿੱਚ ਤਿੰਨ ਚੀਜ਼ਾਂ ਹੋਰ ਇੰਪੋਰਟੈਂਟ ਬੜੀਆਂ ਆਉਂਦੀਆਂ ਨੇ: diversification of the crop, which is very important, storage of the water, that is much importance.
ਹੂੰ
ਤੀਸਰੀ ਚੀਜ਼ ਇਹ ਹੈਗੀ ਆ ਕਿ ਜਿਹੜਾ ਪਾਣੀ ਇੰਟਰਨੈਸ਼ਨਲ ਜਿਹੜਾ ਸਾਡਾ ਇੰਡਸਟਰੀ ਦਾ ਜਿਹੜਾ ਸਾਡਾ ਸਮਝੌਤਾ ਹੋਇਆ ਸੀਗਾ, ਅਜੇ ਵੀ ਪਾਣੀ ਦਾ ਇੱਕ ਬਹੁਤ ਹਿੱਸਾ ਸਾਡਾ ਪਾਕਿਸਤਾਨ ਨੂੰ ਜਾ ਰਿਹਾ।
ਠੀਕ ਹੈ।
ਇਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਇੱਕ ਵਿਜ਼ਨ ਚਾਹੀਦਾ, ਲੇਕਿਨ ਉਹ ਵਿਜ਼ਨ ਹੈ ਨਹੀਂ ਹੈ।
ਹੂੰ ਠੀਕ। ਨਹੀਂ, ਮੈਂ ਮੈਂ ਫਿਰ ਉਹੀ ਕਹਿ ਰਿਹਾ ਕਿ ਉਹ ਬਿਲਕੁਲ ਉਲਝਿਆ ਹੋਇਆ ਮਾਮਲਾ, ਤੁਸੀਂ ਉਸ ਪਾਸੇ ਪਹੁੰਚ ਗਏ।
ਕਿਉਂ ਨਹੀਂ ਵਿਜ਼ਨ ਹੈਗਾ? ਨਹੀਂ, ਉਲਝ ਸੁਲਝਾਉਣਾ ਨਾ। ਹੁਣ ਗੌਰਵ ਸ਼ੁਕਲਾ ਦੇ ਗੌਰਵ ਸ਼ੁਕਲਾ ਦੇ
ਤੁਸੀਂ ਕਹਿ ਰਹੇ ਹੋ ਕਿ ਜੇ ਮਾਈਕਰੋ ਇਰੀਗੇਸ਼ਨ ਹੁੰਦਾ ਤਾਂ ਪਾਣੀ ਬਚ ਜਾਂਦਾ ਤੇ ਫਿਰ ਅਸੀਂ ਹਰਿਆਣਾ ਨੂੰ ਦੇ ਦਿੰਦੇ।
ਦੇਖੋ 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 ਇਹ ਗੌਰਵ ਸ਼ੁਕਲਾ ਦਾ ਸ਼ੋਅ ਚੱਲਦਾ ਪਿਆ ਵਾ, ਦੁਨੀਆ ਦੇ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ ਆ।
ਜੀ ਹੂੰ
ਜੇ ਅਸੀਂ ਇੱਥੇ ਆ ਕੇ ਉਲਝਣਾਂ ਨੂੰ ਸੁਲਝਾਉਣ ਵਾਲੀਆਂ ਗੱਲਾਂ ਨਹੀਂ ਕਰਨੀਆਂ ਤੇ ਫਿਰ ਤੇ ਅਸੀਂ ਉਲਝੇ ਰਵਾਂਗੇ ਸਾਰੇ।
ਹੂੰ ਨਹੀਂ ਨਹੀਂ ਠੀਕ ਹੈ, ਮਤਲਬ ਜੀ ਠੀਕ ਹੈ,
ਸੁਲਝਾਵਣ ਕੀ ਆ? ਵਿਜ਼ਨ। ਵਿਜ਼ਨ ਕੀ ਆ? ਵਿਜ਼ਨ ਇਹਦੇ ਵਿੱਚ ਹੈ ਨਾ ਕਿ ਮਸਲਾ ਕੋਈ ਵੱਡਾ ਮਸਲਾ ਨਹੀਂ, ਜੇ ਮੁਨਸਫ ਕੋਈ ਇਨਸਾਫ ਕਰੇ, ਕੋਈ ਇੱਕ ਦੂਜੇ ਦੀ ਭੁੱਲ ਜਾਵੇ ਕਿ ਇੱਕ ਦੂਜੇ ਨੂੰ ਮਾਫ ਕਰੇ।
ਹੂੰ ਠੀਕ ਹੈ, ਚਲੋ ਮੈਂ
ਅੱਜ ਪਾਣੀ ਜ਼ਰੂਰਤ ਆ ਪੰਜਾਬ ਦੀ।
ਜੀ
ਇਹਦੇ ਵਿੱਚ ਆਨਰੇਬਲ ਸੀਐਮ ਹਰਿਆਣਾ ਨੂੰ ਵੀ ਇਹ ਸਮਝਣਾ ਪੈਣਾ ਕਿ ਸਮਝੌਤਿਆਂ ਦੇ ਮੁਤਾਬਕ ਵੀ ਪੰਜਾਬ ਦਾ ਹਿੱਸਾ ਜ਼ਿਆਦਾ ਬਣਦਾ।
ਹੂੰ ਹੂੰ
ਤੁਸੀਂ ਜੇ ਪਿਛਲੇ ਸੱਤ ਸਾਲਾਂ ਦੇ ਦੌਰਾਨ ਗਿਆ ਹੋਇਆ ਪਾਣੀ, ਮੈਨੂੰ ਨਹੀਂ ਲੱਗਦਾ ਕਿ ਸੱਤਰ ਪਰਸੈਂਟ ਤੋਂ ਘੱਟ ਪਾਣੀ ਗਿਆ ਹੋਵੇ ਤੇ ਨੱਬੇ ਪਰਸੈਂਟ ਤੋਂ ਵੱਧ ਨਾ ਗਿਆ ਹੋਵੇ, ਨੱਬੇ ਤੱਕ ਨਾ ਗਿਆ ਹੋਵੇ।
ਹੂੰ
ਪਾਣੀ ਦੀ ਯੂਟਿਲਾਈਜੇਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਆਨਰੇਬਲ ਸੀਐਮ ਸਾਹਿਬ ਨੇ ਜਿਹੜੀ ਗੱਲ ਕੀਤੀ ਆ, ਪਰ ਮਸਲਾ ਇੱਥੇ ਆ ਕਿ ਭਾਈ ਕਨ੍ਹਈਆ ਦੀ ਕੌਮ ਕਹਿਣ ਦੇ ਨਾਲ ਕੀ ਸਾਡੇ ਸਤਿਕਾਰਯੋਗ ਅਫਸਰ ਬੈਠਣਗੇ ਜਿਹੜੇ, ਉਹਨਾਂ ਨੂੰ ਕੀ ਡਾਇਰੈਕਸ਼ਨ ਦਿੱਤੀਆਂ ਜਾਣਗੀਆਂ?
ਠੀਕ ਹੈ, ਚਲੋ ਮੈਂ ਮੈਂ ਥੋੜਾ ਚਰਚਾ ਨੂੰ ਅੱਗੇ ਵਧਾਂ।
ਮੈਨੂੰ ਲੱਗਦਾ ਵਾ ਕਿ ਆਫੀਸਰ ਦੇ ਉੱਤੇ ਭਾਂਡਾ ਭੰਨ ਕੇ ਪੰਜਾਬ ਗਵਰਨਮੈਂਟ ਪੰਜਾਬ ਦੇ ਜਾਂ ਪੰਜਾਬ ਦੇ ਅਫਸਰਾਂ ਦੇ ਉੱਤੇ ਭਾਂਡਾ ਭੰਨ ਕੇ ਬਰੀ ਹੋਣ ਦੀ ਕੋਸ਼ਿਸ਼ ਨਾ ਕਰੇ, ਨਾਲ ਖੜਨਾ ਪੈਣਾ ਇਹਨਾਂ ਨੂੰ।
ਜੀ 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 ਠੀਕ ਹੈ, ਚਲੋ ਮੈਂ ਮੈਂ ਇੱਕ ਵਾਰ ਵਿਰਕ ਸਾਹਿਬ ਦਾ ਰੁਖ ਕਰਦਾ, ਤੁਹਾਡੇ ਕੋਲ ਵਾਪਸ ਆਵਾਂਗਾ। ਸਾਡੇ ਨਾਲ ਦਿਲਬਾਗ ਸਿੰਘ ਵਿਰਕ ਜੀ ਸ਼੍ਰੋਮਣੀ ਅਕਾਲੀ ਦਲ ਤੋਂ ਜੁੜੇ ਹੋਏ ਨੇ। ਵਿਰਕ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਅਧਿਕਾਰੀਆਂ ਨੂੰ ਇਹ ਕਹਿਣਾ ਕਿ ਗੱਲਬਾਤ ਕਰੋ, ਦੱਸੋ ਪੰਜਾਬ ਦੀ ਪਾਣੀ ਨੂੰ ਲੈ ਕੇ ਕੀ ਸਥਿਤੀ ਹੈ, ਇਹ ਇੱਕ ਠੀਕ ਸਟੈਪ ਹੈ ਇਸ ਪੂਰੇ ਮਾਮਲੇ ਦੇ ਵਿੱਚ ਪੰਜਾਬ ਦੇ ਪੱਖ ਨੂੰ ਮਜ਼ਬੂਤ ਕਰਨ ਦੇ ਲਈ?
ਸ਼ੁਕਲਾ ਜੀ, ਬੇਨਤੀ ਐਵੇਂ ਹੈ ਕਿ ਜੋ ਬੀਤੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਹੈ, ਉਹਨਾਂ ਦਾ ਪੰਜਾਬ ਦੇ ਜਿਹੜੀਆਂ ਹੱਕੀ ਮੰਗਾਂ ਸਮਝ ਲਓ ਜਾਂ ਜਿਹੜੇ ਸਾਡੇ ਹੱਕ ਨੇ, ਉਹਨਾਂ ਪ੍ਰਤੀ ਦੋਹਰਾ ਸਟੈਂਡ ਜਿਹੜਾ ਨਜ਼ਰ ਆ ਰਿਹਾ ਹੈ।
ਜੀ, ਹੂੰ
ਜੇਕਰ ਕੱਲ ਜਿਹੜੀ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਵੱਲੋਂ, ਉਹਦੇ ਤੇ ਵੇਖਿਆ ਜਾਵੇ ਤਾਂ ਉਹਨਾਂ ਨੇ ਜਿਹੜੀ ਪੰਜਾਬ ਦੀ ਸਾਡੀ ਰਾਜਧਾਨੀ ਹੈ ਉਹਦੇ ਤੇ ਆਪਣਾ ਹੱਕ ਛੱਡ ਦਿੱਤਾ।
ਹੂੰ
ਕਹਿੰਦੇ ਕਿ ਸਾਡੇ ਕੋਲ ਤਾਂ ਰਾਜਧਾਨੀ ਹੈ ਹੀ ਨਹੀਂ। ਕਿਤੇ ਮੁੱਖ ਮੰਤਰੀ ਸਾਹਿਬ ਉਸੇ ਰਾਜਧਾਨੀ 'ਚ ਵੱਖਰੀ ਵਿਧਾਨ ਸਭਾ ਬਣਾਉਣ ਦੀ ਗੱਲ ਕਰਦੇ ਆ ਤੇ ਕਦੇ ਕਹਿੰਦੇ ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ। ਤੀਜੇ ਨੰਬਰ ਤੇ ਗੱਲ ਰਹਿ ਗਈ ਪਾਣੀਆਂ ਦੀ ਗੱਲ ਕਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਇਹ ਹੁੰਦਾ ਹੈ ਕਿ ਅਸੀਂ ਬੂੰਦ ਵੀ ਨਹੀਂ ਦਿੰਦੇ, ਸਾਡੇ ਕੋਲ ਹੈ ਕੁਛ ਨਹੀਂ। ਤੇ ਕਿਤੇ ਅੱਜ ਮੁੱਖ ਮੰਤਰੀ ਸਾਹਿਬ ਭਾਈ ਘਨ੍ਹਈਆ ਜੀ ਦੀ ਗੱਲ ਦਾ ਵਾਸਤਾ ਪਾ ਕੇ ਗੱਲ ਨੂੰ ਤੋਰ ਰਹੇ ਆ। ਹੁਣ ਇੱਥੇ ਗੱਲ ਸਮਝ ਤੋਂ ਬਾਹਰ ਹੋ ਗਈ ਵੀ ਕਿਤੇ ਤਾਂ ਇਹ ਸਰਕਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਇਨਕਲਾਬ ਦੇ ਨਾਅਰਿਆਂ ਤੇ ਬੜੇ ਵੱਡੇ ਵੱਡੇ ਝੰਡੇ ਚੁੱਕ ਕੇ ਆਈ ਤੇ ਜਿਹੜਾ ਕੁਛ ਇਹਨਾਂ ਨੇ ਇਨਕਲਾਬ ਲਈ ਕੀਤਾ ਉਹ ਵੀ ਸਾਰਿਆਂ ਨੂੰ ਪਤਾ ਹੈ। ਦੂਜਾ ਰਹਿ ਗਿਆ ਭਾਈ ਘਨ੍ਹਈਆ ਜੀ ਦਾ ਜਿਹੜਾ ਹਵਾਲਾ ਦਿੱਤਾ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਮੁੱਖ ਮੰਤਰੀ ਸਾਹਿਬ ਸਿੱਖੀਜ਼ਮ ਨੂੰ ਇੰਨਾ ਛੋਟਾ ਕਰਕੇ ਕਿਉਂ ਵੇਖ ਰਹੇ ਹੈ। ਭਾਈ ਘਨ੍ਹਈਆ ਜੀ ਨੇ ਜੇ ਜੰਗ ਦੇ ਦੌਰਾਨ ਫੱਟੜ ਲੋਕਾਂ ਨੂੰ, ਫੱਟੜ ਵਿਅਕਤੀਆਂ ਨੂੰ, ਫੱਟੜ ਸਿਪਾਹੀਆਂ ਨੂੰ ਪਾਣੀ ਪਿਆਇਆ, ਉਹ ਇੱਕ ਮਨੁੱਖਤਾ ਦੀ ਸੇਵਾ ਸੀ।
ਜੀ,
ਪਰ ਉਹਦੇ ਵਿੱਚ ਜਿਹੜਾ ਅੱਜ ਮੁੱਖ ਮੰਤਰੀ ਸਾਹਿਬ ਆਪਣੇ ਹੱਕ ਛੱਡ ਕੇ ਭਾਈ ਘਨ੍ਹਈਆ ਜੀ ਦਾ ਨਾਂ ਅੱਗੇ ਕਰ ਰਹੇ ਹੈ, ਕਿ ਜਾ ਕੇ ਸ਼ੋਭਾ ਦਿੰਦੀ ਹੈ।
ਹੂੰ
ਬੜੀ ਠੇਠ ਜਿਹੇ ਸ਼ਬਦਾਂ 'ਚ ਮੈਂ ਤਾਂ ਗੱਲ ਕਰਦਾ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਹੱਕ ਮੁੱਖ ਮੰਤਰੀ ਸਾਹਿਬ ਨੇ ਅੱਜ ਛੱਡਿਆ ਜਾਂ ਭਾਈ ਘਨ੍ਹਈਆ ਜੀ ਦਾ ਜਿਹੜਾ ਵਾਸਤਾ ਪਾ ਕੇ ਉਹ ਗੱਲ ਕਰ ਰਹੇ ਆ, ਇਹ ਬੜੀ ਗਲਤ ਗੱਲ ਹੈ। ਇਸ ਤਰ੍ਹਾਂ ਨਹੀਂ ਹੋਏਗਾ। ਪੰਜਾਬ ਦੇ ਕੋਲ ਕੁਛ ਨਹੀਂ ਹੈ, ਕੋਈ ਪਾਣੀ ਨਹੀਂ ਹੈ ਹਰਿਆਣੇ ਨੂੰ ਦੇਣ ਵਾਸਤੇ। ਇਸ ਪਾਣੀ ਬਦਲੇ ਪੰਜਾਬ ਨੇ ਬਹੁਤ ਆਪਦਾ ਜਿਹੜਾ ਖੂਨ ਵੀ ਵਹਾਇਆ ਹੈ। ਜਿਹੜੇ ਜ਼ਖਮ ਇੰਦਰਾ ਗਾਂਧੀ ਨੇ ਇਸ ਪਾਣੀ ਦੀ ਇਸ ਨਹਿਰ ਬਦਲੇ ਦਿੱਤੇ ਪੰਜਾਬ ਨੂੰ, ਉਸ ਤੋਂ ਬਾਅਦ ਪੰਜਾਬ ਨੇ ਕਿਹੜੇ ਹਾਲਾਤ ਚੋਂ ਗੁਜ਼ਰਿਆ ਇਹ ਵੀ ਸਾਰਿਆਂ ਨੂੰ ਪਤਾ ਹੈ।
ਠੀਕ ਹੈ, ਹੂੰ ਠੀਕ ਹੈ।
ਤੇ ਇਸ ਪਾਣੀ ਦੀ ਠੰਡ ਵੀ ਕਿਵੇਂ ਪਈ।
ਨਹੀਂ, ਤੁਹਾਨੂੰ ਲੱਗ ਰਿਹਾ ਕਿ ਭਾਈ ਘਨ੍ਹਈਆ ਜੀ ਦਾ ਜ਼ਿਕਰ ਕਰਨਾ ਇਹ ਮਤਲਬ ਹੈ ਕਿ ਅਸੀਂ ਸਹਿਮਤੀ ਦਿਖਾ ਦਿੱਤੀ ਕਿ ਕੋਈ ਗੱਲ ਨਹੀਂ ਪਾਣੀ ਦੇ ਦਾਂਗੇ, ਅਸੀਂ ਤਾਂ ਆਪਣੇ ਦੁਸ਼ਮਣਾਂ ਨੂੰ ਪਾਣੀ ਦੇ ਦਿੱਤਾ ਤਾਂ ਤੁਸੀਂ ਤਾਂ ਭਰਾ ਹੋ। ਤੁਹਾਨੂੰ ਇਹ ਲੱਗ ਰਿਹਾ ਕਿ ਇਹ ਕਹਿਣ ਦਾ ਮਤਲਬ ਇਹ ਸੀ?
ਮੈਂ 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 ਬੇਨਤੀ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਸ਼ਾਇਦ ਯਾਦ ਕਰ ਲੈਣਾ ਚਾਹੀਦਾ, ਹਰਿਆਣੇ ਦੇ ਜਿਹੜਾ ਲੋਕ ਨੇ ਸਾਡੇ ਭਰਾ ਨੇ, ਕੋਈ ਗੱਲ ਨਹੀਂ। ਜਿਹੜੀ ਕੁੜੱਤਣ ਸਿਆਸੀ ਪਾਰਟੀਆਂ ਦੇ ਵਿੱਚ ਹੁੰਦੀ ਹੈ, ਜੇਕਰ ਜਦੋਂ ਕਿਸਾਨਾਂ ਨੇ ਧਰਨਾ ਲਾਇਆ ਸੀ ਉੱਥੇ ਸਾਡੇ ਵੀਰ ਸ਼ੁਭਕਰਨ ਦੀ ਮੌਤ ਹੋਈ, ਸਾਡੇ ਕਿਸਾਨਾਂ ਨੂੰ ਕਿੰਨਾ ਹਰਿਆਣਾ ਪੁਲਿਸ ਨੇ ਕੁੱਟਿਆ, ਕਿੰਨੇ ਉਹਨਾਂ ਦੇ ਸਾਧਨ ਤੋੜੇ।
ਜੀ, ਹੂੰ
ਉਸ ਤੋਂ ਬਾਅਦ ਪੰਜਾਬ ਨੇ ਵੀ ਫਿਰ ਉਹਨਾਂ ਦੀ ਤਸੱਲੀ ਕਰਾਤੀ, ਪੰਜਾਬ ਪੁਲਿਸ ਨੇ ਵੀ ਕਿਸਾਨ ਵੀਰਾਂ ਦੀ, ਕਿ ਉਦੋਂ ਭਾਈ ਘਨ੍ਹਈਆ ਜੀ ਦੀ ਗੱਲ ਯਾਦ ਨਾ ਆਈ ਮੁੱਖ ਮੰਤਰੀ ਸਾਹਿਬ ਨੂੰ?
ਹੂੰ।
ਉਦੋਂ ਵੀ ਜਾ ਸਕਦੇ ਸੀ ਸੈਣੀ ਸਾਹਿਬ ਕੋਲ, ਉਦੋਂ ਵੀ ਜ਼ਿਕਰ ਕਰ ਸਕਦੇ ਸੀ ਸੈਣੀ ਸਾਹਿਬ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਸ